ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Deep Mourh। ਅੱਜ ਗੱਲ ਕਰਾਂਗੇ ਆਪਾਂ ਫੇਸਬੁੱਕ ਬਾਰੇ ਕਿ ਫੇਸਬੁੱਕ ਦੇ ਉੱਪਰ ਜਿਹੜੀਆਂ ਆਪਾਂ ਨੂੰ ਪ੍ਰੋਬਲਮ ਆ ਰਹੀਆਂ ਨੇ, ਬਹੁਤ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ ਸਾਡਾ ਪੇਜ ਆ ਜਿਹੜਾ ਮੋਨੀਟੇਜ ਨਹੀਂ ਹੋ ਰਿਹਾ। ਸੋ ਉਸ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਦੋਸਤੋ, ਬਹੁਤ ਸਾਰੇ ਵੀਰ ਗਲਤੀਆਂ ਕਰਦੇ ਨੇ ਕਿ ਕਈ ਗਾਣੇ ਲਾ ਕੇ ਜਾਂ ਇਦਾਂ ਦੀਆਂ ਵੀਡੀਓ ਅਪਲੋਡ ਕਰਦੇ ਨੇ, ਰੀਲਾਂ। ਸੋ ਉਹਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜਾ ਆਪਣੀ ਆਵਾਜ਼ ਦੇ ਵਿੱਚ ਆਪਣਾ ਓਰੀਜਨਲ ਕੰਟੈਂਟ ਫੇਸਬੁੱਕ ਦੇ ਉੱਪਰ ਅਪਲੋਡ ਕਰੋ, ਤਾਂ ਕਿ ਜਿਹੜਾ ਕੰਟੈਂਟ ਮੋਨੀਟੇਜ ਆ ਉਹ ਫੇਸਬੁੱਕ ਤੁਹਾਨੂੰ ਜਲਦੀ ਦਊਗੀ। ਵੱਧ ਤੋਂ ਵੱਧ ਆਪਣੀਆਂ ਜਿਹੜੀਆਂ ਫੋਟੋਆਂ ਨੇ ਉਹ ਅਪਲੋਡ ਕਰੋ। ਕਿਸੇ ਦੀ ਵੀਡੀਓ ਕਾਪੀ ਪੇਸਟ ਕਰਕੇ ਪਾਉਣ ਦੀ ਕਿਰਪਾਲਤਾ ਨਾ ਕਰੋ, ਕਿਉਂਕਿ ਉਸ ਦੇ ਉੱਪਰ ਕਾਪੀਰਾਈਟ ਆਉਣ ਦੇ ਜਿਹੜੇ ਚਾਂਸ ਆ ਵੱਧ ਹੁੰਦੇ ਨੇ। ਜੇਕਰ ਤੁਸੀਂ ਆਪਣੀਆਂ ਵੀਡੀਓ ਅਪਲੋਡ ਕਰੋਗੇ ਤਾਂ ਤੁਹਾਡੀ ਵੀਡੀਓ ਵੀ ਜਿਹੜੀ ਜ਼ਿਆਦਾ ਵਾਇਰਲ ਹੋਊਗੀ। ਫੇਸਬੁੱਕ ਅੱਗੇ ਦੀ ਅੱਗੇ ਜ਼ਿਆਦਾ ਵਾਇਰਲ ਕਰਦੀ ਆ। ਜਦੋਂ ਆਪਾਂ ਕਿਸੇ ਦਾ ਕੰਟੈਂਟ ਕਾਪੀ ਪੇਸਟ ਕਰਕੇ ਪਾਉਂਦੇ ਆ ਤਾਂ ਫੇਸਬੁੱਕ ਉਹਨੂੰ ਜਿਹੜੀ ਅਪਲੋਡ ਨਹੀਂ ਕਰਦੀ, ਅੱਗੇ ਵਾਇਰਲ ਨਹੀਂ ਕਰਦੀ। ਸੋ ਦੋਸਤੋ, ਇਸ ਗੱਲ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਕਰੋ ਕਿ ਵੀਡੀਓ ਆ ਜਿਹੜੀ ਆਪ ਹੀ ਬਣਾ ਕੇ ਅਪਲੋਡ ਕਰੋ, ਤਾਂ ਕਿ ਤੁਹਾਡਾ ਜਿਹੜਾ ਪੇਜ ਆ ਉਹ ਜਲਦੀ ਮੋਨੀਟੇਜ ਹੋ ਜਾਵੇ। ਐਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।